ਸਤਿਨਾਮ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਕ ਮਨ ਪੁਰਖ ਧਿਆਏ ਵਰਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਹਿਰਦੈ ਬਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਫਰੀਦਾ ਖੇਤਰ ਲੇਖਾ ਅਵਰੀਆਂ, ਨਿੰਦ ਨ ਪਈ ਲੇਖ। ਵਾਰੀ ਆਪੋ ਆਪਣੀ ਚੱਲੇ ਮਸਾਇ ਕਛੇ। ਵਾਰੀ ਆਪੋ ਆਪਣੀ ਚੱਲੇ ਮਸਾਇ ਕਛੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਾਡੇ ਸਿੱਖ ਪੰਥ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਭਾਈ ਸਾਹਿਬ ਭਾਈ ਪ੍ਰੀਤਮ ਸਿੰਘ ਜੀ, ਅਰਬਾਬੀ ਰਾਗੀ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਦੇ, ਜਿਨ੍ਹਾਂ ਦਾ ਸਾਡੇ ਪੰਥ ਵਿੱਚ ਬੜਾ ਮਾਣ ਰਿਹਾ ਹੈ। ਰੰਗ ਰਤੜੀ ਰੂਹ ਦੀ ਅੰਤਮ ਅਰਦਾਸ ਤੇ ਬੈਠੇ ਹੋਏ ਸਤਸੰਗੀ ਜਨੋ ਜੀ, ਸਾਰੇ ਫਤਿਹ ਦੀ ਸਾਂਝ ਬਖਸ਼ਿਸ਼ ਕਰੋ। ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ ਦੇ ਨਾਲ ਰਾਗੀ ਸਿੰਘਾਂ ਨੇ ਕੀਰਤਨ ਸਰਵਣ ਕਰਵਾ ਕੇ ਭਾਈ ਸਾਹਿਬ ਜੀ ਦੇ ਪਿਆਰ ਵਿੱਚ ਸ਼ਬਦ ਪੜ੍ਹ ਕੇ ਸੰਸਾਰ ਦੀ ਅਸਲੀਅਤ ਤੋਂ ਜਾਣੂ ਕਰਵਾਇਆ ਹੈ। ਗੁਰੂ ਸਾਹਿਬ ਦਾ ਓਟ ਆਸਰਾ ਲੈਣ ਵਾਸਤੇ ਇੱਕ ਵਾਰੀ ਸਾਰੇ ਕਿਰਪਾ ਕਰੋ, ਆਖੀਏ ਜੀ ਸਤਨਾਮ ਸ਼੍ਰੀ ਵਾਹਿਗੁਰੂ। ਸ਼੍ਰੀ ਗੁਰੂ ਮਹਾਰਾਜ ਜੀ ਦਾ ਪਾਵਨ ਬਚਨ ਹੈ, ਉਹ ਪਰਮੇਸ਼ਰ ਜਦੋਂ ਸਾਨੂੰ ਸੰਸਾਰ ਤੇ ਘੱਲਦਾ ਹੈ, ਉਦੋਂ ਸਾਡਾ ਜਨਮ ਹੁੰਦਾ ਹੈ। ਉਹ ਪਰਮੇਸ਼ਰ ਜਦੋਂ ਸਾਨੂੰ ਵਾਪਸ ਬੁਲਾ ਲਏ, ਉਦੋਂ ਸਾਡੀ ਮੌਤ ਹੁੰਦੀ ਹੈ। ਹਜ਼ੂਰ ਕਹਿੰਦੇ ਨੇ, ਇਸ ਤਰ੍ਹਾਂ ਕਹਿ ਲਓ, ਅਸੀਂ ਸਾਰੇ ਹੀ ਜੀਵ ਪਰਮੇਸ਼ਰ ਦੇ ਘੱਲੇ ਹੋਏ ਇੱਥੇ ਆਉਂਦੇ ਹਾਂ, ਸੱਦੇ ਹੋਏ ਇੱਥੋਂ ਉੱਠ ਕੇ ਤੁਰ ਜਾਂਦੇ ਹਾਂ। ਘੱਲੇ ਆਵੇ ਨਾਨਕਾ, ਸੱਦੇ ਉੱਠ ਜਾਏ। ਸਾਧ ਸੰਗਤ, ਇਸ ਧਰਤੀ ਤੇ ਕੋਈ ਵੀਹ ਸਾਲ ਜ਼ਿੰਦਗੀ ਬਤੀਤ ਕਰਦਾ ਹੈ, ਕੋਈ ਚਾਲੀ ਸਾਲ ਕਰਦਾ ਹੈ, ਕੋਈ ਸੱਤਰ ਸਾਲ, ਕੋਈ ਨੱਬੇ ਸਾਲ, ਕੋਈ ਸੌ ਸਾਲ ਇਸ ਧਰਤੀ ਤੇ ਰਹਿੰਦਾ ਹੈ। ਮੈਂ ਇੱਕ ਬੇਨਤੀ ਕਰਾਂਗਾ, ਕਈ ਵਕਤ ਕੋ ਬਹੁਤਾ ਜ਼ਿਆਦਾ ਨਹੀਂ, ਗੁਰੂ ਸਾਹਿਬ ਅੱਗੇ ਵੀ ਅਰਦਾਸ ਕਰੀਏ, ਇਕਾਗਰਤਾ ਬਖਸ਼ੋ। ਮੱਥਾ ਟੇਕਣ ਵਾਲੀ ਸੰਗਤ ਟੇਕੀ ਜਾਏਗੀ, ਬੈਠੀ ਜਾਏਗੀ। ਸੰਗਤ ਵਾਹਿਗੁਰੂ ਕਿਰਪਾ ਕਰੇ, ਇਕਾਗਰਤਾ ਬਖਸ਼ੋ ਤੇ ਇੱਕ ਵਾਰੀ ਸਾਰੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜੀ ਦਾਸ ਬੇਨਤੀ ਕਰਦਾ ਸੀ, ਕੋਈ ਸੱਤਰ ਸਾਲ ਜਿਉ ਕੇ ਗਿਆ, ਕੋਈ ਨੱਬੇ ਸਾਲ, ਕੋਈ ਸੌ ਸਾਲ। ਮਹਾਰਾਜ ਕਹਿੰਦੇ ਗੱਲ ਇਹ ਨਹੀਂ ਹੁੰਦੀ ਕਿ ਕਿੰਨੇ ਸਾਲ ਬੰਦਾ ਧਰਤੀ ਤੇ ਜੀਉ ਕੇ ਗਿਆ। ਇਸ ਗੱਲ ਦਾ ਲੇਖਾ ਸੰਸਾਰ ਵਿੱਚ ਵੀ ਹੁੰਦਾ ਹੈ, ਇਸ ਗੱਲ ਦਾ ਲੇਖਾ ਰੱਬ ਦੇ ਘਰ ਵਿੱਚ ਵੀ ਹੁੰਦਾ ਹੈ। ਤੇ ਜਨਮ ਤੋਂ ਲੈ ਕੇ ਮੌਤ ਦੇ ਵਿਚਕਾਰਲਾ ਜਿਹੜਾ ਸਮਾਂ ਹੈ, ਇਸ ਬੰਦੇ ਨੇ ਕਿਵੇਂ ਬਤੀਤ ਕੀਤਾ। ਨਾ ਇੱਥੇ ਰਾਜੇ ਦੀ ਗੱਲ ਹੈ, ਨਾ ਇੱਥੇ ਗਰੀਬ ਦੀ ਗੱਲ ਹੈ, ਨਾ ਇੱਥੇ ਜਾਤ ਪਾਤ ਦੀ ਗੱਲ ਹੈ। ਹਜ਼ੂਰ ਕਹਿੰਦੇ ਨੇ, ਜਨਮ ਤੋਂ ਲੈ ਕੇ ਮੌਤ ਦਾ ਜਿਹੜਾ ਵਿਚਕਾਰਲਾ ਸਮਾਂ ਕਿਸੇ ਬੰਦੇ ਨੇ ਕਿਵੇਂ ਬਤੀਤ ਕੀਤਾ ਹੈ, ਇਹਦਾ ਲੇਖਾ ਜੋਖਾ ਦੁਨੀਆ ਵਿੱਚ ਵੀ ਹੁੰਦਾ ਹੈ ਤੇ ਇਹਦਾ ਲੇਖਾ ਜੋਖਾ ਰੱਬ ਦੇ ਘਰ ਵਿੱਚ ਵੀ ਹੁੰਦਾ ਹੈ। ਸਾਧ ਸੰਗਤ, ਸੰਨ ਉੱਨੀ ਸੌ ਤਿਰਾਸੀ ਤੋਂ ਲੈ ਕੇ ਉੱਨੀ ਸੌ ਪਚਾਸੀ ਤੱਕ ਮੈਨੂੰ ਅੰਮ੍ਰਿਤਸਰ ਸਾਹਿਬ ਕਾਲਜ ਵਿੱਚ ਪੜ੍ਹਨ ਦਾ ਮੌਕਾ ਮਿਲਿਆ।
ਮੈਨੂੰ ਯਾਦ ਆ ਵੀ ਅਸੀਂ ਬਿਲਕੁਲ ਅਜੇ ਹੌਲੀ ਉਮਰ ਦੇ ਸੀ ਉਦੋਂ ਭਾਈ ਸਾਹਿਬ ਹੋਰਾਂ ਦਰਬਾਰ ਸਾਹਿਬ ਕੀਰਤਨ ਕਰਨਾ, ਅਕਾਲ ਤਖਤ ਸਾਹਿਬ ਦੀ ਹਾਜ਼ਰੀ ਭਰਨੀ। ਤਕਰੀਬਨ ਤੁਸੀਂ ਲਾ ਲਓ ਕਿ ਛਿਹੱਤਰ ਸਾਲ ਉਮਰ ਹੈ। ਛਿਹੱਤਰ ਸਾਲਾਂ ਦੇ ਵਿੱਚੋਂ ਚਾਲੀ ਸਾਲ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਸੇਵਾ ਕੀਤੀ। ਚਾਲੀ ਸਾਲ, ਛਿਹੱਤਰ ਸਾਲ ਦੀ ਉਮਰ। ਸਾਧ ਸੰਗਤ, ਇੱਕ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨ ਜੀਵੈ ਦਉ ਕੁਲ ਲੱਜੈ। ਭਗਤ ਨਾਮਦੇਵ ਜੀ ਕਹਿੰਦੇ ਨੇ ਭਈ ਮਾਲਕ ਆਪਣੇ ਨੌਕਰ ਨੂੰ ਕਸ਼ਟ ਦੇ, ਆਪਣੇ ਮਾਲਕ ਨੂੰ ਦੁੱਖ ਵਿੱਚ ਪਾਏ। ਮਾਲਕ ਕਸ਼ਟ ਵਿੱਚ ਪਾਉਂਦਾ, ਨੌਕਰ ਉਸ ਕਸ਼ਟ ਤੋਂ ਬਚਣ ਲਈ ਦੌੜ ਜਾਏ, ਉਹ ਆਪਣੀਆਂ ਦੋ ਕੁਲਾਂ ਨੂੰ ਕਲੰਕ ਲਾ ਕੇ ਜਾਂਦਾ, ਨਾਨਕਿਆਂ ਦੀ ਕੁੱਲ ਤੇ ਦਾਦਕਿਆਂ ਦੀ ਕੁੱਲ। ਜਦੋਂ ਮਾਲਕ ਕਸ਼ਟ ਦੇ, ਮੁਸੀਬਤ ਆਣ ਪਏ, ਜਿਹੜਾ ਸੇਵਕ ਹੈ ਇਹ ਮਾਲਕ ਨੂੰ ਛੱਡ ਕੇ ਭੱਜ ਜਾਏ, ਦੋ ਕੁਲਾਂ ਨੂੰ ਕਲੰਕਿਤ ਕਰ ਜਾਂਦਾ ਹੈ। ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨਾ ਜੀਵੈ ਦੋ ਕੁਲ ਲੈ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਜ਼ਿਆਦਾ ਸਮਾਂ ਤੇ ਜੀਵਤ ਨਹੀਂ ਰਹਿ ਸਕਦਾ। ਅੱਜ ਵੀ ਤੁਸੀਂ ਵੇਖ ਲਓ ਸਾਧ ਸੰਗਤ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਿਹੜੇ ਭੱਜ ਗਏ ਉਹਨਾਂ ਦਾ ਨਾਮ ਕੋਈ ਨਹੀਂ ਲੈਂਦਾ। ਦੁੰਨੀ ਚੰਦ ਮਜੀਠੀਏ ਦਾ ਰਹਿਣ ਵਾਲਾ ਸੀ, ਜਿਸ ਜਾਨ ਨੂੰ ਬਚਾਉਣ ਵਾਸਤੇ ਦੌੜਿਆ, ਲੱਤ ਟੁੱਟ ਗਈ, ਬਚਿਆ ਫੇਰ ਨਹੀਂ। ਸਾਡੇ ਕੋਲ ਹੀ ਹੈ ਮਜੀਠਾ, ਤੁਸੀਂ ਮਜੀਠੇ ਜਾ ਕੇ ਪੁੱਛਿਓ, ਉਹ ਭਾਈ ਦੁੰਨੀ ਚੰਦ ਦੇ ਖਾਨਦਾਨ ਵਿੱਚੋਂ ਕੌਣ ਹੈ ਇੱਥੇ ਰਹਿੰਦਾ? ਕਿਸੇ ਨੇ ਨਹੀਂ ਕਹਿਣਾ ਵੀ ਅਸੀਂ ਦੁੰਨੀ ਚੰਦ ਦੇ ਖਾਨਦਾਨ ਵਿੱਚੋਂ। ਤੇ ਜਿਨ੍ਹਾਂ ਨੇ ਫਿਰ ਗੁਰੂ ਦਾ ਬਚਨ ਮੰਨਿਆ, ਮਰਨ ਵਾਸਤੇ ਤਿਆਰ ਹੋ ਗਏ। ਜਦੋਂ ਫਿਰ ਉਸ ਬਚਿੱਤਰ ਸਿੰਘ ਭਾਈ ਸਾਹਿਬ ਜੀ ਦੀ ਨਾਗਣੀ ਆਉਂਦੀ ਆ ਨਾ, ਤੇ ਨਾਗਣੀ ਦੇ ਦਰਸ਼ਨ ਕਰਦਿਆਂ ਸਾਰ ਪੰਥ ਜੈਕਾਰੇ ਛੱਡ ਦਿੰਦਾ ਹੈ।
ਭਾਈ ਬਚਿੱਤਰ ਸਿੰਘ। ਸਾਧ ਸੰਗਤ, ਜੇ ਗੁਰੂ ਰਾਮਦਾਸ ਦੇ ਘਰ 'ਚ ਰਬਾਬੀ ਰਹੇ ਨੇ, ਰਾਗੀ ਰਹੇ ਨੇ, ਤੇ ਫਿਰ ਕਸ਼ਟ ਵੀ ਇੰਨਾ ਪਿਆ, ਮਾਵਾਂ ਨੇ ਪੁੱਤ ਨਹੀਂ ਸੰਭਾਲੇ, ਪੁੱਤਰਾਂ ਨੇ ਮਾਵਾਂ ਨਹੀਂ ਸੰਭਾਲੀਆਂ। ਉਹ ਜਿਹੜਾ ਸਮਾਂ ਸੀ ਤਕਰੀਬਨ ਤਿੰਨ ਜੂਨ ਤੋਂ ਲੈ ਕੇ ਛੇ ਜੂਨ, ਬਹੁਤ ਵੱਡਾ ਇਮਤਿਹਾਨ ਹੋਇਆ ਜਿਹੜੇ ਅੰਦਰ ਸੀ ਸੇਵਾ ਦਾ। ਛੇ ਜੂਨ ਤੱਕ ਭਾਈ ਸਾਹਿਬ ਜੀ ਨੇ ਅੰਦਰ ਜਿਹੜੀ ਸੇਵਾ ਨਿਭਾਈ। ਭਾਈ ਬਲਵਿੰਦਰ ਸਿੰਘ ਜੀ ਬਰਵਾਲਾ ਸੀ ਜਮਾਤੀ ਸਾਂ, ਇਹ ਕੀਰਤਨ ਸਿੱਖਦੇ ਸੀ, ਸਾਨੂੰ ਮਹਾਰਾਜ ਨੇ ਕਥਾ ਦਾ ਜਿਹੜਾ ਵਿੱਦਿਆ ਕਥਾ ਦੇ ਵਿੱਚ। ਉਸ ਤੋਂ ਬਾਅਦ ਭਾਈ ਸਾਹਿਬ ਜੀ ਦਾ ਇੰਨਾ ਸਤਿਕਾਰ ਵੱਧ ਗਿਆ ਸਾਡੇ ਪੰਥ ਵਿੱਚ, ਜਿਹੜੇ ਕਦਰਦਾਨ ਲੋਕ ਹੁੰਦੇ ਨੇ, ਸਾਰੇ ਨਹੀਂ ਕਦਰਦਾਨ ਹੁੰਦੇ, ਪੰਥ ਵਿੱਚ ਇਹਨਾਂ ਦਾ ਰੁਤਬਾ ਤੇ ਮਾਣ ਸਤਿਕਾਰ ਬਹੁਤ ਵੱਧ ਗਿਆ। ਫਿਰ ਦੂਜਾ ਕਸ਼ਟ ਇਹ ਹੋਇਆ ਕਿ ਘਰ ਨੂੰ ਅੱਗ ਹੀ ਲਾ ਦਿੱਤੀ ਫੌਜ, ਜੋ ਸਮਾਨ ਸੀ ਸਾਰਾ ਸਾੜ ਦਿੱਤਾ, ਫੂਕ ਦਿੱਤਾ। ਤੇ ਮੈਨੂੰ ਫਿਰ ਉਦੋਂ ਯਾਦ ਆਉਂਦਾ ਸੀ ਕਿ ਜਦੋਂ ਲੱਖੀ ਸ਼ਾਹ ਵਣਜਾਰਾ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਧੜ ਘਰ ਦੇ ਕਮਰੇ 'ਚ ਰੱਖ ਕੇ ਜਿੰਨਾ ਸਮਾਨ ਸੀ ਉੱਪਰ ਪਾ ਕੇ ਜਦੋਂ ਅੱਗ ਲਾਈ ਨਾ, ਤੇ ਮੈਂ ਇਤਿਹਾਸ ਵਿੱਚ ਪੜ੍ਹਿਆ ਪਈ ਉਧਰੋਂ ਸੜ ਰਿਹਾ ਸੀ ਲੱਖੀ ਸ਼ਾਹ ਦਾ ਮਕਾਨ, ਉਧਰੋਂ ਲੱਖੀ ਸ਼ਾਹ ਵਣਜਾਰਾ ਕਹਿ ਰਿਹਾ ਸੀ, ਸੜਦਾ ਮਕਾਨ ਵੇਖ ਖੁਸ਼ ਹੁੰਦਾ ਜੀ ਏ, ਤੇਰਾ ਹੀ ਤੈਨੂੰ ਸੌਂਪਿਆ ਏ, ਸਾਡਾ ਵਿੱਚ ਕੀ। ਸਾਧ ਸੰਗਤ, ਰਜ਼ਾ ਵਿੱਚ ਰਾਜੀ ਰਹਿਣਾ। ਭਾਈ ਪ੍ਰੀਤਮ ਸਿੰਘ ਹੋਰਾਂ ਨੇ ਜਿੱਥੇ ਮਾਣ ਸਤਿਕਾਰ ਪ੍ਰਾਪਤ ਕੀਤਾ, ਉੱਥੇ ਇਮਤਿਹਾਨ ਵੀ ਬਹੁਤ ਹੋਇਆ। ਚਾਲੀ ਸਾਲ ਦੇ ਕਰੀਬ ਸੇਵਾ ਕੀਤੀ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਭਈ ਆ ਤੁਸੀਂ ਅੱਜ ਵੀ ਸਰਾਵਾਂ 'ਚ ਜਾਓ, ਮੁਸਾਫਰਖਾਨਿਆਂ 'ਚ ਜਾਓ, ਕਿਸੇ ਸਰਾਂ 'ਚ ਲਿਖਿਆ ਹੁੰਦਾ ਵੀ ਇੱਥੇ ਮੁਸਾਫਰ ਤਿੰਨ ਦਿਨ ਰਹਿ ਸਕਦਾ, ਕਿਤੇ ਲਿਖਿਆ ਹੁੰਦਾ ਦੋ ਦਿਨ ਰਹਿ ਸਕਦਾ। ਬਾਬਾ ਨਾਨਕ ਜੀ ਕਹਿੰਦੇ ਨੇ ਇਹ ਜਿਹੜੀ ਦੁਨੀਆ ਦੀ ਸਰਾਂ ਹੈ, ਨਾਨਕ ਦੁਨੀਆ ਚਾਰ ਦਿਹਾੜੇ, ਇੱਥੇ ਚਾਰ ਕੁ ਦਿਨ ਬੰਦਾ ਰਹਿ ਸਕਦਾ ਹੈ। ਚਾਰ ਦਿਵਸ ਕੇ ਪਹੁਣੇ, ਮਹਾਰਾਜ ਕਹਿੰਦੇ ਚੌਂ ਦਿਨਾਂ ਦਾ ਪ੍ਰਾਹੁਣਾ ਹੈ ਬੰਦਾ ਇਸ ਦੁਨੀਆ ਤੇ।
ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਭਾਈ ਮਰਦਾਨਾ ਜੀ ਨੂੰ ਪੁੱਛਦੇ ਨੇ, ਮਰਦਾਨਿਆ ਮੌਤ ਕਿੰਨੀ ਕੁ ਨੇੜੇ ਹੈ ਤੇ ਕਿੰਨੀ ਕੁ ਦੂਰ ਹੈ? ਆਸਾ ਦੀ ਵਾਰ ਤੋਂ ਬਾਅਦ ਜੰਗਲ ਵਿੱਚ ਬੈਠੇ ਨੇ ਦੋਵੇਂ, ਜਿੱਥੇ ਗੁਰੂ ਤੇ ਸਿੱਖ ਸੀ, ਉੱਥੇ ਮਿੱਤਰ ਵੀ ਸਨ ਆਪਸ ਵਿੱਚ, ਬਾਬਾ ਜੀ ਤੇ ਭਾਈ ਮਰਦਾਨਾ। ਮਹਾਰਾਜ ਕਹਿੰਦੇ, ਭਾਈ ਮਰਦਾਨੇ ਮੌਤ ਕਿੰਨੀ ਕੁ ਨੇੜੇ ਹੈ ਤੇ ਕਿੰਨੀ ਕੁ ਦੂਰ ਹੈ? ਭਾਈ ਮਰਦਾਨਾ ਕਹਿੰਦਾ, ਬਾਬਾ ਅੱਜ ਤਾਂ ਸੂਰਜ ਚੜ੍ਹਿਆ ਹੋਇਆ ਵੇਖਿਆ ਹੈ, ਕੱਲ੍ਹ ਨੂੰ ਸੂਰਜ ਚੜ੍ਹਿਆ ਹੋਇਆ ਵੇਖਾਂ ਨਾ ਵੇਖਾਂ ਬਾਬਾ ਕੀ ਪਤਾ ਮੌਤ ਦਾ। ਮਹਾਰਾਜ ਨੇਤਰ ਨਾਲ ਨੇਤਰ ਮਿਲਾ ਕੇ ਕਹਿੰਦੇ ਨੇ, ਭਾਈ ਮਰਦਾਨਿਆ ਮੌਤ ਇੰਨੀ ਦੂਰ ਨਹੀਂ ਜਿੰਨੀ ਤੂੰ ਦੂਰ ਸਮਝੀ ਬੈਠਾ। ਅਸਲ ਵਿੱਚ ਭਾਈ ਮਰਦਾਨਾ ਜੀ ਦੇ ਰਾਹੋਂ ਰਾਹੀਂ ਮਹਾਰਾਜ ਨੇ ਸਾਨੂੰ ਉਪਦੇਸ਼ ਕਰਕੇ ਸਮਝਾਉਣ ਦੀ ਕਿਰਪਾ ਕੀਤੀ। ਭਾਈ ਮਰਦਾਨਿਆ ਮੌਤ ਇੰਨੀ ਦੂਰ ਨਹੀਂ ਜਿੰਨੀ ਤੂੰ ਦੂਰ ਸਮਝੀ ਬੈਠਾ। ਭਾਈ ਮਰਦਾਨਾ ਕਹਿੰਦਾ, ਬਾਬਾ ਅੱਜ ਚੜ੍ਹਿਆ ਹੋਇਆ ਸੂਰਜ ਤੇ ਵੇਖਿਆ ਹੈ, ਛੁਪਿਆ ਹੋਇਆ ਵੇਖਾਂ ਨਾ ਵੇਖਾਂ ਕੀ ਪਤਾ ਮੌਤ ਦਾ। ਮਹਾਰਾਜ ਕਹਿੰਦੇ ਨੇ, ਭਾਈ ਮਰਦਾਨਿਆ ਮੌਤ ਇੰਨੀ ਦੂਰ ਵੀ ਨਹੀਂ। ਫਿਰ ਭਾਈ ਮਰਦਾਨਾ ਕਹਿੰਦਾ, ਬਾਬਾ ਤੂੰ ਆਪ ਹੀ ਦੱਸ ਮੌਤ ਕਿੰਨੀ ਕੁ ਨੇੜੇ ਹੈ ਤੇ ਕਿੰਨੀ ਕੁ ਦੂਰ ਹੈ? ਹਜ਼ੂਰ ਕਹਿੰਦੇ ਨੇ, ਭਾਈ ਮਰਦਾਨਾ ਤੂੰ ਰਬਾਬ ਛੇੜ, ਬਾਣੀ ਆਈ ਹੈ। ਮੈਂ ਇੱਕ ਬੇਨਤੀ ਕਰਾਂਗਾ ਵੀ ਇੱਥੇ ਬੜੇ ਬੜੇ ਸਿਆਣੇ ਗੁਰੂ ਕੇ ਸਿੱਖ ਬੈਠੇ ਨੇ, ਵਿਦਵਾਨ ਸੱਜਣ ਬੈਠੇ ਨੇ। ਭਾਈ ਮਰਦਾਨਾ ਪਰਮ ਗਿਆਨੀ ਸੀ। ਤੁਸੀਂ ਜਨਮ ਸਾਖੀਆਂ ਪੜ੍ਹ ਕੇ ਦੇਖੋ, ਬਾਬਾ ਨਾਨਕ ਜੀ ਕਿਤੇ ਨਹੀਂ ਕਹਿੰਦੇ ਮਰਦਾਨਿਆ ਤੂੰ ਸੋਰਠ ਰਾਗ ਵਜਾ, ਧਨਾਸਰੀ ਰਾਗ ਵਜਾ, ਹੁਣ ਸ਼੍ਰੀ ਰਾਗ ਵਜਾ, ਹੁਣ ਤੂੰ ਪ੍ਰਭਾਤੀ ਰਾਗ ਛੇੜ। ਗੁਰੂ ਬਾਬਾ ਜੀ ਇਹੀ ਕਹਿੰਦੇ ਨੇ, ਮਰਦਾਨਿਆ ਤੂੰ ਰਬਾਬ ਛੇੜ, ਬਾਣੀ ਆਈ ਹੈ। ਭਾਈ ਮਰਦਾਨਾ ਉਹੀ ਰਾਗ ਛੇੜਦਾ ਜਿਸ ਰਾਗ ਵਿੱਚ ਬਾਣੀ ਉਚਾਰਨ ਕਰਨੀ ਸੀ। ਭਾਈ ਮਰਦਾਨਿਆ ਤੂੰ ਰਬਾਬ ਛੇੜ, ਬਾਣੀ ਆਈ ਹੈ। ਹਜ਼ੂਰ ਨੇ ਫਿਰ ਸ਼ਬਦ ਅਲਾਪਿਆ, ਹਮ ਆਦਮੀ ਹਾਂ ਇੱਕ ਦਮੀ, ਮੋਹਤ ਮੋਹਤ ਨ ਜਾਣਾ। ਭਾਈ ਮਰਦਾਨਿਆ ਜੇ ਦਮ ਆ ਗਿਆ ਤੇ ਸਾਡੀ ਗਿਣਤੀ ਆਦਮੀਆਂ 'ਚ ਹੈ, ਦਮ ਮੁੱਕ ਗਿਆ ਤੇ ਸਾਡੀ ਗਿਣਤੀ ਮੁਰਦਿਆਂ ਵਿੱਚ ਹੈ। ਸਾਧ ਸੰਗਤ, ਮੁਸਲਮਾਨ ਮਰ ਜਾਏ, ਉਹਨੂੰ ਕਬਰ 'ਚ ਜਦੋਂ ਪਾਇਆ ਜਾਂਦਾ ਨਾ ਮੁਸਲਮਾਨ, ਉਹਦੀ ਇੱਕ ਨਮਾਜ਼ ਪੜ੍ਹੀ ਜਾਂਦੀ ਹੈ ਜਿਹਨੂੰ ਜਨਾਜ਼ੇ ਦੀ ਨਮਾਜ਼ ਕਹਿੰਦੇ ਨੇ। ਅੰਤਮ ਨਮਾਜ਼ ਹੁੰਦੀ ਹੈ ਉਹਨਾਂ ਦੀ, ਅੰਤਮ ਨਮਾਜ਼। ਕਬਰ ਵਿੱਚ ਪਾ ਕੇ ਇੱਕ ਨਮਾਜ਼ ਪੜ੍ਹੀ ਜਾਂਦੀ ਜਿਹਨੂੰ ਜਨਾਜ਼ੇ ਦੀ ਨਮਾਜ਼ ਕਹਿੰਦੇ, ਅੰਤਮ ਨਮਾਜ਼। ਜਦੋਂ ਸਿੱਖ ਚੜ੍ਹਾਈ ਕਰ ਜਾਏ, ਸਿੱਖ ਦੇ ਪ੍ਰਾਣ ਨਿਕਲ ਜਾਣ, ਚਿਖਾ ਅਗਨ ਭੇਟ ਹੋ ਜੇ, ਇੱਕ ਬਾਣੀ ਦਾ ਪਾਠ ਕੀਤਾ ਜਾਂਦਾ ਹੈ। ਉਸ ਬਾਣੀ ਦਾ ਕੀ ਨਾਮ ਹੈ? ਸੋਹਿਲਾ ਸਾਹਿਬ ਦੀ ਬਾਣੀ। ਜਦੋਂ ਅੰਗੀਠਾ ਮੱਘ ਜਾਏ, ਚਿਖਾ ਅਗਨ ਭੇਟ ਕਰ ਦਿੱਤੀ ਜਾਏ, ਇੱਕ ਬਾਣੀ ਪੜ੍ਹੀ ਜਾਂਦੀ ਹੈ, ਉਹਨੂੰ ਸੋਹਿਲਾ ਸਾਹਿਬ ਦੀ ਬਾਣੀ ਕਹਿੰਦੇ। ਉਹ ਸਾਡੀ ਅੰਤਮ ਨਮਾਜ਼ ਹੈ। ਇਸ ਤਰ੍ਹਾਂ ਕਹਿ ਲਓ ਸਾਧ ਸੰਗਤ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਮੁਸਲਮਾਨ ਮਰ ਜਾਏ ਉਹਦੀ ਇੱਕੋ ਵਾਰੀ ਅੰਤਮ ਨਮਾਜ਼ ਪੜ੍ਹੀ ਜਾਂਦੀ। ਬਾਬਾ ਨਾਨਕ ਜੀ ਕਹਿੰਦੇ ਮੇਰਾ ਸਿੱਖ ਮੌਤ ਨੂੰ ਇੰਨਾ ਨੇੜੇ ਸਮਝੇ, ਇੰਨਾ ਨੇੜੇ ਸਮਝੇ, ਮੇਰਾ ਸਿੱਖ ਹਰ ਰੋਜ਼ ਰਾਤ ਨੂੰ ਸੌਣ ਲੱਗਾ ਆਪਣੀ ਅੰਤਮ ਨਮਾਜ਼ ਆਪ ਹੀ ਪੜ੍ਹ ਕੇ ਸੌਂਵੇ। ਸਾਧ ਸੰਗਤ, ਇੱਕ ਨਿਹੰਗ ਸਿੰਘਾਂ ਦਾ ਦਲ ਹੈ ਬਹੁਤ ਵੱਡਾ, ਇਹ ਸੱਤ ਸਾਲ ਹੋਏ ਉਹਨਾਂ ਦੇ ਸਮਾਗਮ ਸੀ ਤੇ ਮੈਂ ਰਾਤ ਨੂੰ ਦਸ ਵਜੇ ਫੋਨ ਕੀਤਾ ਨਿਹੰਗ ਸਿੰਘਾਂ ਦੇ ਜਥੇਦਾਰ ਨੂੰ, ਕਿਤੇ ਸਮਾਗਮ ਸੀ, ਕਥਾ ਤੋਂ ਉੱਠਿਆ। ਮੈਂ ਕਿਹਾ ਬਾਬਾ ਜੀ ਕੱਲ੍ਹ ਨੂੰ ਸਮਾਗਮ ਹੈ ਤੇ ਕਥਾ ਦਾ ਟਾਈਮ ਕਿੰਨੇ ਵਜੇ ਆ? ਮੈਨੂੰ ਯਾਦ ਹੈ ਕਿ ਨਿਹੰਗ ਸਿੰਘਾਂ ਦਾ ਜਥੇਦਾਰ ਕਹਿਣ ਲੱਗਾ, ਗਿਆਨੀ ਜੀ ਮੈਂ ਹੁਣ ਸੋਹਿਲਾ ਸਾਹਿਬ ਦਾ ਪਾਠ ਕਰ ਲਿਆ, ਆਪਾਂ ਦੀ ਪੂਰੀ ਤਿਆਰੀ ਆ, ਤੇ ਜੇ ਦਿਨੇ ਜਿਉਂਦੇ ਰਹੇ ਤੇ ਫਿਰ ਆਪਾਂ ਗੱਲ ਕਰਾਂਗੇ। ਸਿੱਖ ਮੌਤ ਨੂੰ ਇੰਨਾ ਨੇੜੇ ਸਮਝਦਾ ਹੈ, ਸਿੱਖ ਮੌਤ ਨੂੰ ਇੰਨਾ ਨੇੜੇ ਸਮਝਦਾ ਹੈ, ਸਿੱਖ ਤੇ ਆਪਣੀ ਅੰਤਮ ਨਮਾਜ਼ ਆਪ ਹੀ ਪੜ੍ਹ ਕੇ ਸੌਂਦਾ ਹੈ। ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਜਿਨ੍ਹਾਂ ਨੇ ਅੱਜ ਪ੍ਰਕਾਸ਼ ਦੀ ਸੇਵਾ ਵੀ ਨਿਭਾਈ, ਸੱਚਖੰਡ ਹਰਿਮੰਦਰ ਸਾਹਿਬ ਹੁਕਮਨਾਮਾ ਸਾਹਿਬ ਵੀ ਲਿਆ, ਉਹ ਵੀ ਪਹੁੰਚ ਗਏ ਹਨ, ਉਹਨਾਂ ਨੇ ਵੀ ਹਾਜ਼ਰੀ ਭਰੀ। ਸਾਰੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਭਾਈ ਗੁਰਸੇਵਕ ਸਿੰਘ ਨੂੰ ਬੇਨਤੀ ਵੀ ਮੈਨੂੰ ਦੱਸ ਦਿਓ ਜਦੋਂ ਸਮਾਪਤੀ ਕਰਨੀ ਹੈ, ਦੋ ਕੁ ਮਿੰਟ ਪਹਿਲਾਂ ਮੈਨੂੰ ਦੱਸ ਦਿਓ। ਲਓ ਜੀ ਹੁਕਮ ਹੋਇਆ ਵੀ ਸਮਾਪਤੀ ਕਰ, ਪਰ ਸਿੰਘ ਸਾਹਿਬ ਦੇ ਆਉਂਦੇ ਆਉਂਦੇ ਦੋ ਮਿੰਟ ਤਵੱਜੋ ਬਖਸ਼ਣੀ। ਸਾਰੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਏ ਨੇ, ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਜਿਨ੍ਹਾਂ ਨੇ ਲੰਬਾ ਸਮਾਂ ਸ਼੍ਰੋਮਣੀ ਕਮੇਟੀ ਦੀ ਸੇਵਾ ਨਿਭਾਈ, ਉਹ ਵੀ ਆਏ ਨੇ। ਅਸੀਂ ਸਾਰਿਆਂ ਨੂੰ ਸੰਗਤ ਵੱਲੋਂ ਜੀ ਆਇਆਂ ਆਖਦੇ ਹਾਂ। ਇੱਕ ਤਵੱਜੋ ਬਖਸ਼ਣੀ ਸਾਧ ਸੰਗਤ, ਅਫਗਾਨਿਸਤਾਨ ਵਿੱਚ ਦਰਿਆ ਵਾ, ਉਹਨੂੰ ਕੁਰਮ ਦਰਿਆ ਕਹਿੰਦੇ ਨੇ। ਭਾਈ ਮਰਦਾਨਾ ਕਹਿੰਦਾ, ਬਾਬਾ ਮੈਂ ਥੱਕ ਗਿਆ ਹਾਂ। ਗੁਰੂ ਕੇ ਸਾਖੀ ਸੇ ਲਿਖਿਆ ਹੈ ਕਿ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਦਰਖਤਾਂ ਦੀ ਛਾਵੇਂ ਭਾਈ ਮਰਦਾਨਾ ਜੀ ਦਾ ਸੀਸ ਆਪਣੀ ਗੋਦੀ ਵਿੱਚ ਰੱਖਿਆ। ਆ ਧਿਆਨ ਦੇਣਾ ਜੀ ਥੋੜ੍ਹਾ ਜਿਹਾ। ਭਾਈ ਮਰਦਾਨਾ ਜੀ ਦਾ ਸੀਸ ਆਪਣੀ ਗੋਦੀ ਵਿੱਚ ਰੱਖਿਆ ਤੇ ਮਹਾਰਾਜ ਮੁਖ ਤੇ ਹੱਥ ਫੇਰ ਕੇ ਕਹਿੰਦੇ ਨੇ, ਭਾਈ ਮਰਦਾਨਿਆ, ਭਾਈ ਮਰਦਾਨਿਆ, ਉਹ ਹੁਣ ਘੜੀ ਆਉਣ ਵਾਲੀ ਹੈ ਜਦੋਂ ਤੂੰ ਸਾਡੇ ਤੋਂ ਜੁਦਾ ਹੋ ਜਾਣਾ। ਮਹਾਰਾਜ ਕਹਿੰਦੇ ਨੇ, ਭਾਈ ਮਰਦਾਨਿਆ, ਤੂੰ ਸਾਰੀ ਜ਼ਿੰਦਗੀ ਮੇਰੇ ਤੋਂ ਕੁਛ ਨਹੀਂ ਮੰਗਿਆ, ਮੈਂ ਚਾਹੁੰਦਾ ਤੂੰ ਮੇਰੇ ਕੋਲੋਂ ਕੁਛ ਮੰਗ। ਭਾਈ ਮਰਦਾਨਾ ਕਹਿੰਦਾ, ਬਾਬਾ ਸਭ ਕੁਛ ਮਿਲ ਗਿਆ। ਮਹਾਰਾਜ ਨੇ ਤੀਜੀ ਵਾਰੀ ਆਖਿਆ, ਭਾਈ ਮਰਦਾਨਿਆ, ਅਸੀਂ ਤੈਨੂੰ ਖਾਲੀ ਨਹੀਂ ਤੋਰਨਾ ਚਾਹੁੰਦੇ, ਤੂੰ ਸਾਰੀ ਜ਼ਿੰਦਗੀ ਕੁਛ ਨਹੀਂ ਮੰਗਿਆ, ਮੈਂ ਚਾਹੁੰਦਾ ਵੀ ਤੂੰ ਕੁਛ ਮੰਗ। ਭਾਈ ਮਰਦਾਨੇ ਨੇ ਆਖਿਆ, ਬਾਬਾ ਫਿਰ ਇੱਕ ਕਿਰਪਾ ਕਰੀ, ਜਿਵੇਂ ਇੱਥੇ ਕਿਰਪਾ ਕੀਤੀ ਨਾ ਮੈਨੂੰ ਇੱਥੇ ਵਿਛੋੜੀ ਨਾ ਮੈਨੂੰ ਅੱਗੇ ਵਿਛੋੜੀ। ਫਿਰ ਮਹਾਰਾਜ ਕਿਰਪਾ ਦੇ ਘਰ ਵਿੱਚ ਆਣ ਕੇ ਕਹਿੰਦੇ ਨੇ, ਭਾਈ ਮਰਦਾਨੇ ਤੂੰ ਇੱਕ ਵਾਰੀ ਉੱਠ, ਉਹ ਘੜੀ ਤੇ ਆਉਣ ਵਾਲੀ ਜਦੋਂ ਤੂੰ ਸਾਡੇ ਤੋਂ ਜੁਦਾ ਹੋ ਜਾਣਾ। ਭਾਈ ਮਰਦਾਨਿਆ ਉੱਠ, ਅਰਬਾਬ ਛੇੜ। ਸਿੰਘ ਸਾਹਿਬ ਜੀ ਆਏ ਨੇ, ਗਿਆਨੀ ਗੁਰਮਿੰਦਰ ਸਿੰਘ ਜੀ ਹੋਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਅਸੀਂ ਸੰਗਤ ਵੱਲੋਂ ਜੀ ਆਇਆਂ ਆਖਦੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭਾਈ ਮਰਦਾਨਿਆ ਉੱਠ, ਅਰਬਾਬ ਛੇੜ ਬਾਣੀ ਆਈ ਹੈ। ਸਾਧ ਸੰਗਤ ਫਿਰ ਗੁਰੂ ਕੇ ਸਾਖੀ 'ਚ ਲਿਖਿਆ ਕਿ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਫਿਰ ਦੋ ਸ਼ਲੋਕ ਉਚਾਰਨ ਕੀਤੇ। ਸ਼ਲੋਕ ਮਰਦਾਨਾ ਪਹਿਲਾ। ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਭਾਈ ਮਰਦਾਨੇ ਹੁਣ ਜਿੱਥੇ ਮੇਰਾ ਵਾਸਾ ਹੋਏਗਾ ਉੱਥੇ ਹੁਣ ਤੇਰਾ ਵਾਸਾ ਹੋਏਗਾ। ਦੋ ਸ਼ਲੋਕ ਗੁਰੂ ਬਾਬਾ ਜੀ ਨੇ ਭਾਈ ਮਰਦਾਨਾ ਜੀ ਦੇ ਨਾਮ ਤੇ ਉਚਾਰਨ ਕਰ ਦਿੱਤੇ। ਜਿਸ ਸ਼ਬਦ ਨੂੰ ਦਸਵੇਂ ਜਾਮੇ 'ਚ ਗੁਰਤਾ ਗੱਦੀ ਦੇਣੀ ਸੀ ਨਾ, ਫਿਰ ਮਹਾਰਾਜ ਕਹਿੰਦੇ ਭਾਈ ਮਰਦਾਨੇ ਜਿੱਥੇ ਹੁਣ ਤੇਰਾ ਵਾਸਾ ਹੋਏਗਾ ਉੱਥੇ ਮੇਰਾ ਵਾਸਾ ਹੋਏਗਾ। ਭਾਈ ਮਰਦਾਨੇ ਜੀ ਦੀਆਂ ਅੰਤਮ ਰਸਮਾਂ ਨਿਭਾ ਕੇ ਆ ਬਚਨ ਸੁਣ ਲਓ, ਮੈਂ ਸਮਾਪਤੀ ਕਰਾਂ। ਗੁਰੂ ਜੀ ਫਿਰ ਆਪਣੇ ਪਿੰਡ ਆਏ, ਪਿੰਡ ਇਕੱਠਾ ਹੋ ਗਿਆ ਵੀ ਬਾਬਾ ਜੀ ਇਕੱਲੇ ਆਏ। ਭਾਈ ਮਰਦਾਨਾ ਜੀ ਦਾ ਪੁੱਤਰ ਸੀ ਸਹਿਜਾਦ, ਉਹਦਾ ਨਾਮ ਸੀ। ਪਿੰਡ ਦੇ ਲੋਕ ਦੌੜੇ ਆਉਂਦੇ ਨੇ, ਆਪਸ ਚ ਗੱਲਾਂ ਕਰਦੇ ਨੇ, ਮਰਦਾਨਾ ਨਹੀਂ ਨਾਲ ਆਇਆ। ਵਿਹੜਾ ਭਰ ਗਿਆ ਗੁਰੂ ਬਾਬਾ ਜੀ ਦਾ।
ਭਾਈ ਮਰਦਾਨਾ ਜੀ ਦਾ ਪੁੱਤਰ ਸ਼ਹਿਜ਼ਾਦ ਆਇਆ, ਸਾਹ ਉਹਨੂੰ ਚੜਿਆ ਹੋਇਆ ਦੌੜਾ ਆਇਆ। ਮੈਨੂੰ ਮਾਫ ਕਰਨਾ, ਸ਼ਹਿਜ਼ਾਦ ਇੱਕੋ ਹੀ ਉਲਾਮਾ ਦਿੰਦਾ ਰਿਹਾ ਸਾਰੀ ਜ਼ਿੰਦਗੀ। ਕੀ ਦਿੱਤਾ ਸਾਨੂੰ ਗੁਰੂ ਨਾਨਕ ਸਾਹਿਬ ਨੇ? ਸਾਡਾ ਅੱਬੂ ਤੁਰ ਜਾਂਦਾ ਹੈ, ਅੱਠ ਅੱਠ ਸਾਲਾਂ ਬਾਅਦ ਘਰ ਆਉਂਦਾ, ਖਾਲੀ ਜਾਂਦਾ ਖਾਲੀ ਆ ਜਾਂਦਾ ਹੈ। ਕੀ ਦਿੱਤਾ ਸਾਨੂੰ ਨਾਨਕ ਨੇ? ਕੀ ਦਿੱਤਾ? ਸਾਡੇ ਅੱਬੂ ਨੇ ਦੇਸ਼ਾਂ ਦੀ ਸੈਰ ਹੀ ਕਰ ਛੱਡੀ, ਇੱਕ ਉਲਾਮਾ ਦਿੰਦਾ ਰਿਹਾ। ਸ਼ਹਿਜ਼ਾਦ ਆਇਆ ਤੇ ਆਣ ਕੇ ਆਖਣ ਲੱਗਾ, ਸਿਆਣੇ ਨੂੰ ਪੁੱਛਦਾ ਮੇਰਾ ਅੱਬੂ ਕਿੱਥੇ ਹੈ? ਸਿਆਣੇ ਕਹਿੰਦੇ ਨੇ ਵੀ ਨਾਨਕ ਜੀ ਨੂੰ ਪੁੱਛੋ ਵੀ ਕਿੱਥੇ ਹੈ ਤੇਰਾ ਅੱਬੂ। ਸ਼ਹਿਜ਼ਾਦ ਕਹਿੰਦਾ ਮੇਰਾ ਅੱਬੂ ਕਿੱਥੇ ਹੈ, ਕਿੱਥੇ ਹੈ ਮੇਰਾ ਅੱਬੂ? ਮਹਾਰਾਜ ਕਹਿੰਦੇ ਨੇ ਭਾਈ ਸ਼ਹਿਜ਼ਾਦ ਪੁੱਤਰ, ਤੇਰੇ ਅੱਬੂ ਆਪਣੇ ਘਰ ਵਿੱਚ ਚਲੇ ਗਏ ਹਨ। ਜਿਹੜੇ ਆਪਣੇ ਘਰ ਵਿੱਚ ਚਲੇ ਜਾਣ ਉਹਨਾਂ ਦਾ ਅਫਸੋਸ ਨਹੀਂ ਕਰੀਦਾ ਹੁੰਦਾ। ਤੇਰੇ ਅੱਬੂ ਦੀ ਸਾਡੇ ਤੋਂ ਵਿੱਦਿਆ ਹੋ ਗਏ। ਮਹਾਰਾਜ ਫਿਰ ਕਹਿਣ ਲੱਗੇ, ਸ਼ਹਿਜ਼ਾਦ ਪੁੱਤਰ, ਨਾ ਅਸੀਂ ਤੇਰੇ ਅੱਬੂ ਨੂੰ ਖਾਲੀ ਤੋਰਿਆ ਨਾ ਤੈਨੂੰ ਖਾਲੀ ਰੱਖਾਂਗੇ, ਤੂੰ ਵੀ ਕੁਛ ਮੰਗ। ਫਿਰ ਬਾਬਾ ਨਾਨਕ ਜੀ ਉਹਦੇ ਅੰਦਰ ਵਸੇ, ਜਿਹੜਾ ਸਾਰੀ ਜ਼ਿੰਦਗੀ ਉਲਾਮਾ ਦਿੰਦਾ ਰਿਹਾ, ਕੀ ਦਿੱਤਾ ਸਾਨੂੰ ਨਾਨਕ ਨੇ? ਹਜ਼ੂਰ ਕਹਿੰਦੇ ਸ਼ਹਿਜ਼ਾਦ ਪੁੱਤਰ, ਨਾ ਤੇਰੇ ਅੱਬੂ ਨੂੰ ਖਾਲੀ ਤੋਰਿਆ ਨਾ ਤੈਨੂੰ ਖਾਲੀ ਤੋਰਾਂਗੇ। ਮੇਰੇ ਪੁੱਤਰ ਤੂੰ ਮੰਗ ਜੋ ਕੁਝ ਮੁਖ ਤੋਂ ਮੰਗਣਾ। ਫਿਰ ਗੁਰੂ ਜੀ ਨੇ ਕਿਰਪਾ ਕੀਤੀ। ਫਿਰ ਸ਼ਹਿਜ਼ਾਦ ਕਹਿੰਦਾ ਮਹਾਰਾਜ ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਵੱਡਿਆਂ ਕੋਲੋਂ ਕੀ ਮੰਗੀਦਾ ਹੈ, ਹੁਣ ਜੋ ਕੁਛ ਮੇਰੇ ਅੱਬੂ ਨੂੰ ਦਿੱਤਾ ਉਹ ਮੈਨੂੰ ਵੀ ਦੇ। ਹਜ਼ੂਰ ਨੇ ਫਿਰ ਕੰਧਾਂ ਦੇ ਨਾਲ ਕਿੱਲੀਆਂ ਹੁੰਦੀਆਂ ਸੀ ਲੱਕੜ ਦੀਆਂ ਕਮਰਿਆਂ ਦਾ, ਕਿੱਲੀ ਦੇ ਨਾਲ ਅਰਬਾਬ ਟੰਗੀ ਸੀ ਬਾਬਾ ਨਾਨਕ ਜੀ ਨੇ। ਮਹਾਰਾਜ ਉਹ ਕੁਝ ਦਿਓ ਜੋ ਕੁਝ ਮੇਰੇ ਅੱਬੂ ਨੂੰ ਦਿੱਤਾ, ਮੈਨੂੰ ਤੇ ਇਹ ਵੀ ਨਹੀਂ ਪਤਾ ਵੱਡਿਆਂ ਤੋਂ ਕੀ ਮੰਗੀਦਾ। ਹਜ਼ੂਰ ਫਿਰ ਉੱਠੇ, ਕਿੱਲੀ ਨਾਲ ਰਬਾਬ ਲਾ ਕੇ, ਮਹਾਰਾਜ ਸ਼ਹਿਜ਼ਾਦ ਪੁੱਤਰ ਉੱਠ, ਉਹਦੀ ਝੋਲੀ ਵਿੱਚ ਰਬਾਬ ਪਾ ਕੇ ਫਿਰ ਬਾਬਾ ਨਾਨਕ ਜੀ ਕਹਿੰਦੇ ਪੁੱਤਰ ਮੈਂ ਉਹ ਕੁਛ ਤੈਨੂੰ ਦੇਣ ਲੱਗਾ ਮੈਂ ਜਿਹੜਾ ਸਾਰੀ ਦੁਨੀਆ ਨੂੰ ਨਹੀਂ ਦਿੰਦਾ, ਜਿਹਦੇ ਤੇ ਮੈਂ ਪੂਰਾ ਪ੍ਰਸੰਨ ਹੋਵਾਂ ਫਿਰ ਮੈਂ ਉਹਨੂੰ ਇਹ ਦਾਤ ਦਿੰਨਾ। ਆ ਲੈ ਅਰਬਾਬ, ਅਰਬਾਬ ਛੇੜ ਬਾਣੀ ਆਈ ਹੈ, ਆ ਤੇਰੇ ਅੱਬੂ ਨੂੰ ਯਾਦ ਕਰੀਏ। ਫਿਰ ਬਾਬਾ ਨਾਨਕ ਜੀ ਨੇ ਵਿਹੜੇ ਵਿੱਚ ਬੈਠ ਕੇ ਮਰਦਾਨਾ ਜੀ ਦੇ ਪਿਆਰ ਸ਼ਬਦ ਉਚਾਰਿਆ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਰਾ, ਹੰਬੀ ਵੰਜਾ ਡੁੰਮਣੀ ਰੋਵਾਂ ਝੀਣੀ ਬਾਣ। ਦੂਜਾ ਫਿਰ ਸ਼ਬਦ ਉਚਾਰਿਆ ਹਜ਼ੂਰ ਨੇ। ਹਜ਼ੂਰ ਕਹਿੰਦੇ ਨੇ ਚੱਲਿਆ ਪਤ ਸਿਉ ਜਨਮ ਸਵਾਰ, ਵਾਜਾ ਵਾਇਸੀ ਮਾਨਸ ਕਿਆ ਵਿਚਾਰਾ ਤੇ ਲੋਕ ਸੁਨਾਇਸੀ। ਸ਼ਹਿਜ਼ਾਦ ਪੁੱਤਰ ਤੇਰੇ ਅੱਬੂ ਦੀ ਮਹਿਮਾ ਤੇ ਵਡਿਆਈ ਬੰਦੇ ਕੀ ਕਰ ਸਕਦੇ? ਤਿੰਨ ਲੋਕ ਤੇਰੇ ਅੱਬੂ ਦੀ ਮਹਿਮਾ ਨਹੀਂ ਕਰ ਸਕਦੇ। ਤੇਰਾ ਅੱਬੂ ਪੱਤ ਲੈ ਕੇ ਗਿਆ ਹੈ, ਇੱਜ਼ਤ ਲੈ ਕੇ ਗਿਆ, ਲੋਕ ਵਿੱਚ ਵੀ ਪਰਲੋਕ ਵਿੱਚ ਵੀ।
ਸਾਧ ਸੰਗਤ ਭਾਈ ਪ੍ਰੀਤਮ ਸਿੰਘ ਹੋਰਾਂ ਨੇ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਜੀ ਨੇ ਉਹ ਦਾਤ ਬਖਸ਼ੀ ਜਿਹੜਾ ਗੁਰੂ ਹਰ ਇੱਕ ਨੂੰ ਦਾਤ ਨਹੀਂ ਕਹਿੰਦਾ। ਚਾਲੀ ਸਾਲ ਗੁਰੂ ਕਹੇ ਹਜ਼ੂਰ ਰਬਾਬੀ ਦੀ ਸੇਵਾ ਨਿਭਾਈ। ਵਾਹਿਗੁਰੂ ਕਿਰਪਾ ਕਰੇ, ਦੇਸ਼ਾਂ ਪ੍ਰਦੇਸ਼ਾਂ ਦੀ ਵੀ ਸੈਰ ਕਰਵਾਈ ਭਾਈ ਮਰਦਾਨਾ ਜੀ ਵਾਂਗ। ਆਓ ਹੁਣ ਅਗਲਾ ਜਿਹੜਾ ਪ੍ਰੋਗਰਾਮ ਹੈ ਭਾਈ ਗੁਰਸੇਵਕ ਸਿੰਘ ਤੋਂ ਸਰਵਣ ਕਰੀਏ। ਆਈਆਂ ਹੋਈਆਂ ਪੰਥ ਦੀਆਂ ਸ਼ਖਸੀਅਤਾਂ, ਸਾਰਿਆਂ ਦਾ ਧੰਨਵਾਦ। ਗੁਰੂ ਕੀ ਸੰਗਤ ਬੜੀ ਵੱਡੀ ਗਿਣਤੀ ਵਿੱਚ ਆਈ ਹੈ। ਮੇਰਾ ਛੋਟਾ ਵੀ ਜਸਵਿੰਦਰ ਸਿੰਘ ਤੇ ਅਰਜਿੰਦਰ ਸਿੰਘ, ਜਿਨ੍ਹਾਂ ਨੇ ਬੜਾ ਪਿਆਰ ਖੱਟਿਆ ਇਸ ਸੰਸਾਰ ਵਿੱਚ, ਸਿੱਖ ਪੰਥ ਦਾ ਬਹੁਤ ਇਹਨਾਂ ਦਾ ਪਿਆਰ ਹੈ। ਗੁਰੂ ਬਖਸ਼ਣਹਾਰ, ਗੁਰੂ ਕੇ ਸੰਤ ਬਖਸ਼ਣਹਾਰ। ਫਤਿਹ ਬੁਲਾਈਏ ਜੀ ਸਾਰੇ ਆਖੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪਹਿਲੂ।